ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਕਿ ਇੱਕ ਰਾਜਾ ਸੀ, ਕਿਸੇ ਦੇਸ਼ ਦਾ ਰਾਜਾ। ਉਹਦੇ ਰਾਜ ਦਰਬਾਰ ਦੇ ਵਿੱਚ pandit ਸੀ ਇੱਕ। ਰਾਜੇ ਦੇ ਪਤਾ ਨਹੀਂ ਮਨ ਵਿੱਚ ਕੀ ਆਇਆ, ਉਹਨੇ ਉਸ pandit ਨੂੰ ਪੁੱਛਿਆ ਕਿ annakhoo ਕਿਹਨੂੰ ਕਹਿੰਦੇ ਆ? ਉਸ pandit ਨੇ ਕਈ ਦਲੀਲਾਂ ਦਿੱਤੀਆਂ, ਪਰ ਰਾਜੇ ਨੂੰ ਕੋਈ ਵੀ ਚੰਗੀ ਨਾ ਲੱਗੀ। ਉਹਨੇ ਕਿਹਾ ਵੀ ਮੈਨੂੰ ਇਹਨਾਂ ਚੋਂ ਕੁਝ ਵੀ ਸਹੀ ਜਿਹਾ ਨਹੀਂ ਲੱਗਾ, ਮੈਨੂੰ ਇਹਦਾ ਜਵਾਬ ਚਾਹੀਦਾ ਹੈ। ਤੈਨੂੰ ਇੱਕ ਮਹੀਨਾ ਦਿੱਤਾ, ਤੂੰ ਇਹਦਾ ਜਵਾਬ ਮੈਨੂੰ ਕਿਤੋਂ ਵੀ ਲਿਆ ਕੇ ਦੇ। ਜੇ ਤੂੰ ਜਵਾਬ ਨਾ ਦੇ ਸਕਿਆ ਤੇ ਜੋ ਕੁਝ ਵੀ ਮੈਂ ਤੈਨੂੰ ਦਿੱਤਾ ਹੋਇਆ, ਮੈਂ ਤੈਨੂੰ ਸਾਰਾ ਕੁਝ ਤੇਰੇ ਤੋਂ ਖੋਹ ਲੈਣਾ। ਉਹ ਵਿਚਾਰਾ pandit ਸੋਚੀ ਪੈ ਗਿਆ, ਤੁਰ ਪਿਆ। ਸਾਰਾ ਮਹੀਨਾ ਲੰਘ ਗਿਆ, ਦੋ ਦਿਨ ਰਹਿ ਗਏ। ਬੜਾ ਪਰੇਸ਼ਾਨ ਬੈਠਾ। ਉੱਥੇ ਇੱਕ ਭੇਡਾਂ ਚਾਰਨ ਵਾਲਾ ਆਇਆ। ਉਹਨੇ ਉਹ pandit ਨੂੰ ਵੇਖਿਆ ਵੀ ਇਹ ਤਾਂ ਰਾਜੇ ਦੇ ਦਰਬਾਰ ਵਿੱਚ ਰਹਿੰਦਾ। ਉਹਨੇ ਪੁੱਛਿਆ, ਮੈਨੂੰ ਤੁਸੀਂ ਬੜੇ ਦੁਖੀ ਜੇ ਪਰੇਸ਼ਾਨ ਲੱਗਦੇ ਪਏ ਹੋ, ਕੀ ਗੱਲ ਏ? ਤਾਂ ਉਹਨੇ ਕਿਹਾ, ਜਾਓ ਤੁਸੀਂ, ਤੁਹਾਡੇ ਵੱਸ ਦੀ ਗੱਲ ਨਹੀਂ, ਜੋ ਮੈਨੂੰ ਮੁਸ਼ਕਲ ਏ। ਉਸ ਭੇਡਾਂ ਚਾਰਨ ਵਾਲੇ ਨੇ ਕਿਹਾ, ਫਿਰ ਵੀ ਮੈਨੂੰ ਕੁਝ ਤਾਂ ਦੱਸੋ। ਫਿਰ ਉਹਨੇ ਕਿਹਾ ਕਿ ਮੈਨੂੰ ਇਸ ਤਰ੍ਹਾਂ ਰਾਜੇ ਨੇ ਸਵਾਲ ਕੀਤਾ ਹੈ ਕਿ annakhoo ਕੀ ਹੁੰਦਾ ਹੈ, ਤੇ ਇੱਕ ਮਹੀਨੇ ਦਾ ਟਾਈਮ ਦਿੱਤਾ ਸੀ, ਦੋ ਦਿਨ ਰਹਿ ਗਏ ਆ, ਮੇਰੇ ਕੋਲੋਂ ਸਭ ਖੁੱਸ ਜਾਣਾ ਤੇ ਮੈਨੂੰ ਦੇਸ ਨਿਕਾਲਾ ਦੇ ਦੇਣਾ ਜੇ ਮੈਂ ਇਸ ਸਵਾਲ ਦਾ ਜਵਾਬ ਨਾ ਦੇ ਸਕਿਆ। ਤਾਂ ਉਸ ਭੇਡਾਂ ਚਾਰਨ ਵਾਲੇ ਨੇ ਕਿਹਾ, ਮੇਰੇ ਕੋਲ ਇਸ ਸਵਾਲ ਦਾ ਜਵਾਬ ਹੈ। ਤੇ pandit ਨੂੰ ਕੁਛ ਸਹੀ ਜਿਹਾ ਨਾ ਲੱਗਿਆ ਵੀ ਇਹਨੂੰ ਕੀ ਪਤਾ ਹੋਊ। ਫੇਰ ਸੋਚਿਆ ਵੀ ਚਲੋ ਪੁੱਛ ਹੀ ਲੈਂਦੇ ਹਾਂ। ਤਾਂ ਉਹਨੇ ਕਿਹਾ, ਦੱਸੋ। ਉਹ ਕਹਿੰਦਾ ਵੀ ਮੈਨੂੰ ਭੇਡਾਂ ਚਾਰਦੇ ਨੂੰ ਇੱਕ ਪਾਰਸ ਮਿਲਿਆ ਏ, ਤੁਸੀਂ ਉਹ ਲੈ ਲਓ ਤੇ ਸੋਨਾ ਬਣਾਈ ਜਾਣਾ, ਰਾਜੇ ਨੂੰ ਕੀ ਕਰਨਾ ਤੁਸੀਂ, ਉਹਦਾ ਖਹਿੜਾ ਛੱਡੋ, ਤੁਹਾਨੂੰ ਸਭ ਕੁਝ ਮਿਲ ਜਾਏਗਾ, ਵੈਸੇ ਵੀ ਤੁਹਾਡੇ ਤੋਂ ਉੱਥੋਂ ਤਾਂ ਖੁੱਸ ਹੀ ਜਾਣਾ, ਤੇ ਨਾ ਰਾਜ ਦਰਬਾਰ ਜਾਇਓ, ਇਹ ਪਾਰਸ ਲੈ ਕੇ ਸ਼ੋਅ ਸ਼ੋਅ ਕੇ ਸੋਨਾ ਬਣਾਈ ਜਾਇਓ। ਤਾਂ ਉਹਨੇ ਆਖਿਆ, ਚਲੋ ਗੱਲ ਤਾਂ ਠੀਕ ਹੈ। ਉਹ ਕਹਿੰਦਾ, ਠੀਕ ਹੈ, ਮੈਂ ਲੈ ਲੈਣਾ। ਤੇ ਫਿਰ ਉਹ ਭੇਡਾਂ ਚਾਰਨ ਵਾਲੇ ਨੇ ਕਿਹਾ, ਇਸ ਤਰ੍ਹਾਂ ਨਹੀਂ ਮਿਲੇਗਾ, ਪਹਿਲਾਂ ਤੈਨੂੰ ਮੇਰੇ ਪੈਰ ਛੂਹ ਕੇ ਮੇਰਾ ਚੇਲਾ ਬਣਨਾ ਪਵੇਗਾ। ਇੱਕ ਵਾਰ ਤਾਂ ਉਹਨੂੰ ਲੱਗਾ ਵੀ ਨਹੀਂ, ਕਹਿੰਦਾ ਵੀ ਨਹੀਂ, ਮੈਂ ਤੇਰੇ ਪੈਰ ਛੂਹ ਕੇ ਚੇਲਾ ਨਹੀਂ ਬਣ ਸਕਦਾ। ਤਾਂ ਫਿਰ ਉਹਨੇ ਕਿਹਾ ਵੀ ਠੀਕ ਹੈ, ਮੈਂ ਨਹੀਂ ਦਿੰਦਾ ਤੈਨੂੰ। ਫਿਰ ਸੋਚਿਆ ਚਲੋ ਇੰਨੀ ਅਨਮੋਲ ਚੀਜ਼ ਮਿਲਦੀ ਪਈ ਏ, ਪੈਰ ਛੂਹ ਲੈਣਾ। ਫਿਰ ਉਹਨੇ ਕਿਹਾ ਫਿਰ ਪੈਰ ਮੇਰੇ ਬਾਅਦ 'ਚ ਛੂਹੀਂ, ਤੈਨੂੰ ਹੋਰ ਵੀ ਕੁਛ ਕਰਨਾ ਪਵੇਗਾ, ਤੈਨੂੰ ਇਹ ਭੇਡ ਦਾ ਦੁੱਧ ਉਹ ਵੀ ਮੇਰਾ ਜੂਠਾ ਹੋਇਆ ਕੀਤਾ ਹੋਇਆ ਪੀਣਾ ਪਵੇਗਾ। ਤਾਂ ਉਹਨੇ ਕਿਹਾ ਵੀ ਨਹੀਂ, ਇਹ ਰਹਿਣ ਦਵੋ, ਮੈਂ ਪੈਰੀਂ ਹੱਥ ਲਾਉਣ ਨੂੰ ਤਿਆਰ ਹਾਂ, ਮੈਂ ਜੂਠਾ ਦੁੱਧ ਨਹੀਂ ਪੀ ਸਕਦਾ। ਉਹਨੇ ਕਿਹਾ ਵੀ ਫਿਰ ਜਾਓ ਖਾਲੀ ਹੱਥ। ਫਿਰ ਮਨ 'ਚ ਸੋਚਿਆ ਵੀ ਮਣਾ ਪੀ ਲਾ। ਫਿਰ ਉਹਨੇ ਕਿਹਾ ਜੂਠਾ ਦੁੱਧ ਉਹ ਖੋਪੜੀ ਦੇ ਵਿੱਚ ਚੋ ਕੇ ਫਿਰ ਪੀਣਾ, ਤੇ ਉਹ ਸਾਰਾ ਕੁਝ ਮੰਨ ਗਿਆ। ਫਿਰ ਭੇਡਾਂ ਚਾਰਨ ਵਾਲੇ ਨੇ ਕਿਹਾ ਇਹਨੂੰ annakhoo ਕਹਿੰਦੇ ਆ, ਨਾ ਮੇਰੇ ਕੋਲ ਪਾਰਸ ਹੈ, ਨਾ ਮੈਂ ਤੈਨੂੰ ਜੂਠਾ ਦੁੱਧ ਪਿਆਉਣਾ, ਕੁਝ ਨਹੀਂ ਕਰਨਾ। ਇਹੀ annakhoo ਹੈ ਜਿਹਦੇ ਵਿੱਚ ਤੂੰ ਫਸਦਾ ਜਾਂਦਾ ਹੈ, ਤੇਰਾ ਲਾਲਚ ਐਸਾ ਵਧਿਆ, ਤੂੰ ਮੇਰਾ ਚੇਲਾ ਵੀ ਬਣ ਚੱਲਿਆ ਸੀ, ਤੂੰ ਮੇਰਾ ਜੂਠਾ ਪੀਣ ਨੂੰ ਤਿਆਰ, ਸਭ ਕੁਝ ਤਰਨ ਕਰਨ ਨੂੰ ਤਿਆਰ, ਉਸ ਪਾਰਸ ਬਦਲੇ ਤੂੰ ਲਾਲਚ ਦੇ ਵਿੱਚ ਫਸੀ ਗਿਆ ਫਸੀ ਗਿਆ, ਉਹ 'ਚੋਂ ਤੈਨੂੰ ਨਿਕਲਣਾ ਔਖਾ ਹੋ ਗਿਆ। ਹੋਰ ਇਹ ਕੁਝ ਨਹੀਂ, ਜਾ ਕੇ ਰਾਜੇ ਨੂੰ ਦੱਸ ਦੇ, ਇਹ ਸਾਡੇ ਅੰਦਰ ਦਾ ਲਾਲਚ ਹੈ, ਇਹਦੇ ਵਿੱਚ ਅਸੀਂ ਡਿੱਗਦੇ ਜਾਈਏ ਡਿੱਗਦੇ ਜਾਈਏ, ਕਦੇ ਵੀ ਬਾਹਰ ਨਹੀਂ ਨਿਕਲ ਸਕਦੇ, ਇਹਨੂੰ annakhoo ਕਹਿੰਦੇ ਨੇ। ਸੋ ਸਾਧ ਸੰਗਤ, ਲਾਲਚ ਕਹਿੰਦੇ ਬੁਰੀ ਬਲਾ ਹੁੰਦੀ ਹੈ। ਜਿੰਨਾ ਲਾਲਚ ਕਰਾਂਗੇ ਓਨਾ ਹੀ ਫਸਦੇ ਚਲੇ ਜਾਵਾਂਗੇ, ਕਦੇ ਵੀ ਕੋਈ ਇਹਦੇ ਚੋਂ ਬਾਹਰ ਨਹੀਂ ਨਿਕਲ ਸਕਿਆ। ਥੋੜ੍ਹੇ ਵਿੱਚ ਸਬਰ ਕਰੋ, ਪਰਮਾਤਮਾ ਆਪੇ ਭੰਡਾਰੇ ਭਰਦਾ। ਸੋ ਜੇ ਇਹ ਸਭ ਕੁਝ ਦੱਸਦਿਆਂ ਕੋਈ ਗਲਤੀ ਹੋ ਗਈ ਤਾਂ ਮਾਫੀ। ਵੀਡੀਓ ਚੰਗੀ ਲੱਗੀ ਇਹਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਕਿਰਤ ਕਰੋ, ਝੂਠ ਨਾ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।